29 ਸਤੰਬਰ 2024 ਨੂੰ ਸ਼ਹਿਰ ਦੇ ਵਿੱਚ ਤਿੰਨ ਵਾਰਦਾਤਾਂ ਹੋਈਆਂ ਸੀ ਸਨੈਚਿੰਗ ਦੀਆਂ, ਜੋ ਕਿ ਥਾਣਾ ਮੋਕਮਪੁਰਾ, ਥਾਣਾ ਮਕਬੂਲਪੁਰਾ ਤੇ ਥਾਣਾ ਸੁਲਤਾਨਵਿੰਡ ਦੇ ਵਿੱਚ ਹੋਈਆਂ ਸੀ ਵੱਖ-ਵੱਖ ਵਾਰਦਾਤਾਂ। ਤੇ ਇਹਦੇ ਵਿੱਚ ਦੋ ਮੋਬਾਈਲ ਫੋਨ ਤੇ ਇੱਕ ਸਪਲੈਂਡਰ ਮੋਟਰਸਾਈਕਲ ਆਪਣਾ ਸਨੈਚ ਹੋਇਆ ਸੀ। ਇਹ ਵਾਰਦਾਤਾਂ ਸੰਡੇ ਮਾਰਨਿੰਗ ਹੋਈਆਂ ਸੀ ਤੇ ਤਿੰਨੋਂ ਥਾਣਿਆਂ 'ਚ ਵੱਖ-ਵੱਖ ਮੁਕੱਦਮੇ ਦਰਜ ਹੋਏ ਸੀ। ਮੁਕੱਦਮਾ ਨੰਬਰ 73/24 ਥਾਣਾ ਮੋਕਮਪੁਰਾ, ਮੁਕੱਦਮਾ ਨੰਬਰ 111/24 ਮਕਬੂਲਪੁਰਾ ਤੇ ਮੁਕੱਦਮਾ ਨੰਬਰ 121/24 ਥਾਣਾ ਸੁਲਤਾਨਵਿੰਡ। ਤੇ ਮੋਕਮਪੁਰਾ ਪੁਲਿਸ ਨੇ ਟੀਮਸ ਬਣਾਈਆਂ ਅੰਡਰ the directions of ਮਾਨਯੋਗ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ ਦੇ ਤਹਿਤ, ਤੇ ਟੀਮਸ ਬਣਾ ਕੇ ਤੇ ਇਹਨਾਂ ਨੇ ਪੰਜ ਦੋਸ਼ੀ ਗ੍ਰਿਫਤਾਰ ਕੀਤੇ ਹੈ, ਜਿਨ੍ਹਾਂ ਦਾ ਨਾਮ ਹੈ ਸਰਗਨਦੀਪ ਸਿੰਘ, ਗੁਰਜੀਤ ਸਿੰਘ, ਆਸ਼ੀਸ਼, ਅੰਮ੍ਰਿਤ ਤੇ ਦਿਲਪ੍ਰੀਤ ਸਿੰਘ। ਉਹਨਾਂ ਵਿੱਚੋਂ ਪੰਜਾਂ ਚੋਂ ਇੱਕ ਜੁਵੈਨਾਈਲ ਹੈ, ਜਿਹਦਾ ਅਸੀਂ ਨਾਮ ਡਿਸਕਲੋਜ਼ ਨਹੀਂ ਕਰ ਸਕਦੇ। ਤੇ ਸਾਨੂੰ ਜੋ ਪਤਾ ਚੱਲਿਆ, 6 ਮੈਂਬਰੀ ਗਰੋਹ ਹੈਗਾ ਜਿਹੜਾ ਅਰਲੀ ਮਾਰਨਿੰਗ ਵਾਰਦਾਤਾਂ ਕਰਦਾ ਸੀ ਸਨੈਚਿੰਗ ਦੀਆਂ, ਤੇ ਇੱਕ ਮੁੰਡਾ ਫਰਾਰ ਹੈ। ਤੇ ਜਿਹੜਾ ਜੁਵੈਨਾਈਲ ਹੈ, ਉਹਨੂੰ ਅਸੀਂ ਲੁਧਿਆਣੇ ਜੁਵੈਨਾਈਲ ਹੋਮ ਭੇਜਤਾ ਹੈ। ਬਾਕੀ ਚਾਰਾਂ ਨੂੰ ਅਸੀਂ ਪੁਲਿਸ ਰਿਮਾਂਡ ਤੇ ਲਿੱਤਾ ਹੈ। ਤੇ ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ, ਇੱਕ ਐਕਟਿਵਾ, ਦੋ ਮੋਟਰਸਾਈਕਲ ਤੇ ਦੋ ਮੋਬਾਈਲ ਫੋਨ ਸਾਨੂੰ ਰਿਕਵਰ ਹੋਏ ਹੈ। ਉਹ ਚੋਂ ਜਿਹੜਾ ਇੱਕ ਆਪਣਾ ਮੋਟਰਸਾਈਕਲ ਹੈ, ਉਹ ਜਿਹਦਾ ਸਨੈਚ ਹੋਇਆ ਸੀ ਉਹ ਵੀ ਹੋ ਗਿਆ ਤੇ ਦੋ ਮੋਬਾਈਲ ਫੋਨ ਵੀ ਰਿਕਵਰ ਹੋ ਗਏ ਹੈ। ਇੱਕ ਐਕਟਿਵਾ ਤੇ ਇੱਕ ਮੋਟਰਸਾਈਕਲ ਜਿਹੜਾ ਇਹਨਾਂ ਨੇ ਵਾਰਦਾਤ ਦੇ ਵਿੱਚ ਵਰਤਿਆ ਸੀਗਾ, ਉਹ ਵੀ ਅਸੀਂ ਰਿਕਵਰ ਕਰ ਲਿਆ। Thank you.
ਕਿਹੜੇ ਕਿਹੜੇ ਇਲਾਕੇ ਦੇ ਵਿੱਚ?
ਇਹ basically B division area, Sultanwind area ਤੇ ਮੋਕਮਪੁਰਾ ਏਰੀਆ ਤੇ ਵੱਲਾ ਏਰੀਆ ਦੇ ਵਿੱਚ ਇਹ ਜ਼ਿਆਦਾਤਰ ਵਾਰਦਾਤਾਂ ਕਰਦੇ।
ਸਰ, ਇਹਨਾਂ ਦੀਆਂ ਸੀਸੀਟੀਵੀ ਵਾਰਦਾਤਾਂ ਫੁਟੇਜਾਂ ਸਾਹਮਣੇ ਆਈਆਂ।
ਅਸੀਂ ਸਾਰੇ ਸੀਸੀਟੀਵੀ ਕੈਮਰਾਜ਼ ਵਗੈਰਾ ਐਕਸਪਲੋਰ ਕੀਤੇ ਸੀਗੇ ਤੇ ਉਹਦੇ 'ਚ ਵੀ ਸਾਹਮਣੇ ਆਏ। ਜੁਵਨਾਈਲ ਅੰਡਰ 18, ਉਹ ਪੜ੍ਹਦਾ ਸੀ। ਇਹ ਇਸੀ ਏਰੀਆ ਦੇ ਰਹਿਣ ਵਾਲਾ, ਸੁਲਤਾਨਵਿੰਡ ਬੀ ਡਿਵੀਜ਼ਨ ਦੇ ਰਹਿਣ ਵਾਲੇ।
ਤਾਂ ਸਰ, ਵਾਰਦਾਤਾਂ ਇਹ ਕਿੱਦਾਂ ਕਰਦੇ?
ਇਹ ਅਰਲੀ ਮਾਰਨਿੰਗ ਕਰਦੇ ਸੀਗੇ ਵਾਰਦਾਤਾਂ। ਇਹ ਅਰਾਊਂਡ 1:30 2 ਵਜੇ ਸ਼ੁਰੂ ਹੁੰਦੇ ਸੀ ਤੇ 4-5 ਵਜੇ ਤੱਕ ਇਹ ਸਵੇਰੇ ਵਾਰਦਾਤਾਂ ਕਰਦੇ ਸੀ।
ਟਾਰਗੇਟ ਕੌਣ ਹੁੰਦੇ ਸੀ?
ਟਾਰਗੇਟ ਜਿਹੜੇ ਰਾਹਗੀਰ ਹੁੰਦੇ ਸੀ ਜਾਂ ਕੋਈ ਆਪਣੇ ਕੋਈ ਕੰਮ ਤੇ ਜਾ ਰਿਹਾ ਹੈ, ਕੋਈ ਕੰਮ ਤੋਂ ਆ ਰਿਹਾ ਹੈ, ਉਹ ਬੇਸਿਕਲੀ ਜ਼ਿਆਦਾ ਟਾਰਗੇਟ ਕਰਦੇ ਸੀਗੇ।
ਕਿੰਨੀਆਂ ਵਾਰਦਾਤਾਂ?
ਹਾਲੇ ਬੇਸਿਕਲੀ ਅਸੀਂ ਜਿਹੜਾ ਸੰਡੇ ਮਾਰਨਿੰਗ ਹੋਈਆਂ ਸੀ, ਉਹ ਤਾਂ ਅਸੀਂ ਰਿਕਵਰ ਕਰ ਲਈਆਂ ਤਿੰਨੋਂ ਵਾਰਦਾਤਾਂ, ਤੇ ਹੋਰ ਵੀ ਅਸੀਂ ਉਹਨਾਂ ਦਾ ਪੁਲਿਸ ਰਿਮਾਂਡ ਲਿੱਤਾ ਹੈ ਤੇ ਮਾਨਯੋਗ ਅਦਾਲਤ ਨੇ 2 ਦਿਨ ਦਾ ਦਿੱਤਾ ਪੁਲਿਸ ਰਿਮਾਂਡ, ਤੇ ਅਸੀਂ ਹੁਣ
ਪਹਿਲਾਂ ਪਰਚੇ ਦਰਜ ਨੇ?
ਸਰ, ਜਿਹੜੇ ਫੜੇ ਗਏ ਬੰਦਿਆਂ ਦੀ ਬੈਕਗ੍ਰਾਉਂਡ ਕੀ ਹੈ?
ਜਿਹੜੇ ਤਾਂ ਫੜੇ ਗਏ ਹੈ, ਦੋ ਹੈਗੇ ਹੈ 23-24 ਸਾਲ ਦੇ ਤੇ ਦੋ 18 ਸਾਲ ਦੇ।